ਨਾਲ ਤਾਂ ਕਲੋਲ ਹੋ ਗਈ, ਆਪਣਾ ਟਾਇਰ ਹੀ ਪੈਂਚਰ ਹੋ ਗਿਆ ਟਰਾਲੀ ਦਾ। ਚੈੱਕ ਕਰੋ, ਇੱਧਰ ਦੇਖੋ। ਲਓ ਜੀ, ਆਹ ਦੇਖੋ ਪੈਪ ਲਾਈ ਹੋਈ ਅਸੀਂ। ਮੰਡੀ ਪਹੁੰਚ ਗਏ ਜੀ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ ਆ। ਦੇਖੋ ਖੇਤ ਆ ਜੀ, ਤੇ ਖੇਤ ਆਪਣੇ ਲੱਗੀ ਹੋਈ ਆ ਅੱਜ ਕੰਬਾਈਨ। ਤੇ ਮਿੱਤਰੋ Jhona ਵੱਢਦੇ ਪਏ ਆ ਜੀ, ਤੇ Jhona ਆਪਣਾ ਹੈਗਾ 26, ਤੇ ਆਪਾਂ ਵੱਢਦੇ ਪਏ ਆ ਬੰਨੇ ਜੀ ਆਪਣੀ ਦਾਤਰੀ ਨਾਲ। ਤੇ ਹੁਣ ਤੁਹਾਨੂੰ ਮੈਂ ਪਹਿਲਾਂ ਬੰਨੇ ਆ ਦੇਖੋ ਜੀ ਵੱਢ ਕੇ, ਫਿਰ ਕੰਬਾਈਨ ਦੇ ਕੋਲ ਜਾ ਕੇ ਵੇਖਦੇ ਆ ਤੇ ਨਾਲੇ ਤੁਹਾਨੂੰ ਦੱਸਦੇ ਆ ਜੀ ਕਿੰਨਾ ਕੁ ਝਾੜ ਹੈ 26 ਜੀਰੀ ਦਾ। ਤੇ ਤੁਸੀਂ ਵੀ ਸਾਰੇ ਕਮੈਂਟ ਕਰਕੇ ਦੱਸਿਓ ਜਿਹੜੇ ਵੀਰ ਭਰਾਵਾਂ ਨੇ, ਕਿਸਾਨ ਵੀਰਾਂ ਨੇ ਵੱਢ ਲਈ ਜੀਰੀ, ਕਿੰਨਾ ਝਾੜ ਹੈ। ਤੇ ਕੰਬਾਈਨ ਵੱਢੀ ਜਾਂਦੀ ਹੈ। ਟਾਈਮ ਇਸ ਟਾਈਮ ਹੈਗਾ ਜੀ 3:30, 3:45 ਦਾ ਟਾਈਮ ਹੈ ਜੀ। ਤੇ ਹਵਾ ਲੰਘ ਗਈ ਅੱਜ ਹੀ, ਤਰੇਲ ਤਰੂਲ ਸੁੱਕ ਗਈ ਹੈ ਜੀ। ਪਹਿਲਾਂ 11:30 ਵਜੇ ਕਹਿੰਦੇ ਸੀ ਵਢਾ ਲਓ, ਮੈਂ ਕਿਹਾ ਨਹੀਂ ਤਰੇਲ ਜ਼ਿਆਦਾ ਪਈ ਹੈ, ਥੋੜਾ ਲੇਟ ਵਢਾਵਾਂਗੇ। ਲਓ ਜੀ, ਚੱਲੀ ਜਾਂਦਾ ਕੰਮ। ਕੰਬਾਈਨ ਨੇ ਹਾਰਨ ਮਾਰਤਾ ਤੇ ਬਾਈ ਜਾ ਰਿਹਾ ਦਾਣੇ ਪਾਉਣ। ਟਰਾਲੀ ਮਲਾ ਛੋਟੀ ਏ ਤੇ ਥਾਂ ਆਪਣੀ ਹੈਗੀ ਜੀ ਇਹ ਵੱਡਾ ਕਿੱਲਾ, ਜਿੱਥੇ ਦਾਣੇ ਦੱਸੋ ਪੂਰੇ ਆ ਜਾਣਗੇ ਕਿ ਨਹੀਂ। ਟਰਾਲੀ ਥੋੜੀ ਛੋਟੀ ਏ ਤੇ ਚੈੱਕ ਕਰਦੇ ਆ ਜਾ ਕੇ ਪੂਰੇ ਆਉਂਦੇ ਕਿ ਨਹੀਂ। ਚੱਲ ਚੱਲ ਛੇਤੀ ਪਹੁੰਚ ਜਾ। ਲਓ ਜੀ, ਦੋ ਬੁੱਗੇ ਪਏ ਨੇ ਤੇ ਆ ਛੋਟੀ ਜਿਹੀ ਟਰਾਲੀ ਆਪਣੀ। ਕਿੰਨੇ ਫੁੱਟੀ ਟਰਾਲੀ ਭਲਾ? ਹੈਲੋ, ਕਿੰਨੇ ਫੁੱਟੀ ਹੈ? 12 6.5 ਦੀ ਟਰਾਲੀ ਹੈ ਜੀ ਤੇ ਦੋ ਬੁੱਗੇ ਹੋਏ ਨੇ। ਤੇ ਜੀਰੀ ਤੁਹਾਨੂੰ ਦੱਸਤਾ ਵੀ 26 ਹੈ। ਹਾਂ, ਆ ਵੇਟ ਵੀ ਲੱਗਾ ਉੱਪਰ 3 ਫੁੱਟਾ, ਚੈੱਕ ਕਰੋ ਜੀ। ਆ ਲਓ, ਹੁਣ ਆਪਾਂ ਉਤਰ ਗਏ ਥੱਲੇ ਤੇ ਕੰਬਾਈਨ ਤੇ ਚੜ੍ਹ ਕੇ ਆਉਂਦੇ ਜੀ ਇੱਕ ਵਾਰ। ਲਓ ਜੀ, ਹੁਣ ਆਪਾਂ ਆ ਗਏ ਕੰਬਾਈਨ ਦੇ ਉੱਪਰ। ਉਹ ਦੇਖੋ ਟਰਾਲੀ, ਚੁੰਨੀ ਲੈ ਲਾ। ਆਪਣੀ ਪੈਲੀ ਦਾ ਖੰਭੇ ਬਹੁਤ ਨੇ, ਉਹਦੇ ਕਰਕੇ ਥਾਂ ਥਾਂ ਤੇ ਜਿਹੜੇ ਬੰਨੇ ਵੱਢਣੇ ਪੈਂਦੇ ਆ ਨਾਲ ਨਾਲ ਖੰਭਿਆਂ ਦੇ। ਲਓ ਜੀ, ਚੈੱਕ ਕਰੋ, ਵੱਡੀ ਜਾਂਦੀ ਇਹਦੇ ਵਿੱਚ ਪਈ ਜਾਂਦੀ ਹੈ ਜੀ ਟੈਂਕ ਦੇ। ਝਾੜ ਤਾਂ ਸੋਹਣਾ ਚਾਚਾ ਜੀ ਹਨਾ, ਝਾੜ ਓਕੇ ਹੈ ਜੀ। ਲਓ ਜੀ, ਇੱਕ ਨੰਬਰ ਕਹਿੰਦੇ, ਇੱਕ ਨੰਬਰ ਝਾੜ ਹੈ 26 ਜੀਰੀ ਦਾ। 26 ਹੈ 26, ਵਧੀਆ ਜੀਰੀ ਹੈ ਨਾ ਦੋਸਤੋ। ਪੱਕਦੀ ਹੈ ਥੋੜੀ ਜਿਹੀ ਲੇਟ, ਪਰ ਇਹ ਆ ਵੀ ਝਾੜ ਲੋ ਬੱਲੇ ਬੱਲੇ ਕਰਾਉਂਦੀ ਹੈ। ਮੈਂ ਵਲੌਗ ਬਣਾਉਣਾ ਪਿਆ ਵਾਂ, ਥੱਲੇ ਨਾ ਉਤਰਨਾ ਪਵੇ ਮੈਨੂੰ, ਬਾਪੂ ਤੋਂ ਵੱਡੇ ਨਹੀਂ ਜਾਣੇ। ਚੱਕ ਦੋ ਕੰਮ ਮਾੜਾ ਜਿਹਾ ਵੇਖ ਕੇ।
ਸਾਰੇ ਦੱਸਿਓ ਜਰੂਰ ਕਿਹੜੀ ਕਿਹੜੀ ਜੀਰੀ ਲਾਈ ਏ ਤੇ ਕਿੰਨਾ ਕਿੰਨਾ ਝਾੜ ਏ, ਦੱਸਿਓ ਜਰੂਰ ਜੀ ਕਮੈਂਟ ਕਰਕੇ। 1509 ਦਾ ਕਿੰਨਾ ਨਿਕਲਿਆ ਸੀਗਾ ਤੇ 26 ਜੀਰੀ ਦਾ ਜਾਂ ਜਿਹੜੀਆਂ ਹੋਰ ਨੇ ਆਪਾਂ BR ਲਾਉਂਦੇ ਉਹਨਾਂ ਦਾ ਕੀ ਝਾੜ ਏ। ਜਮਾਂ ਸੁੱਕੀ ਪਈ ਏ ਜੀਰੀ। ਅਸੀਂ ਅੱਜ ਤੋਂ 5-6 ਦਿਨ ਪਹਿਲਾਂ ਦੀ ਵਢਾਉਣ ਵਾਲੀ ਸੀ ਜੀਰੀ ਆਪਣੀ, ਪਰ ਲੇਟ ਹੋ ਗਿਆ। ਤੁਹਾਨੂੰ ਪਤਾ ਮੰਡੀ ਦੇ ਵਿੱਚ ਖਰੀਦ ਆ ਜਿਹੜੀ ਉਹ ਤਕਰੀਬਨ ਹੁਣ ਸ਼ੁਰੂ ਹੋਈ ਆ ਜਿਹੜੀ ਆ ਸਰਕਾਰੀ ਜੀ, ਤੇ ਅੱਧਿਓਂ ਜ਼ਿਆਦਾ ਵੱਢੀ ਗਈ ਜੀ ਜਿਹੜੇ ਇਲਾਕਾ ਹੈ। ਤੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਵਲੌਗ ਬਣਾਉਣ ਲਈ, ਕਿਉਂਕਿ ਆਪਾਂ ਬੰਨੇ ਵੱਢਦੇ ਪਏ ਸੀ, ਫਿਰ ਉਹ ਵੀ ਕੰਮ ਕਰਨਾ ਜ਼ਰੂਰੀ ਹੈ ਜੀ, ਨਾਲ ਨਾਲ ਰਹਿ ਜਾਂਦੀ ਹੈ। ਬਸ ਹੁਣ ਕਰ ਦਾਂਗੇ ਵੀ ਖੇਤ ਤਿਆਰ ਜਲਦੀ, ਕਰਚੇ ਕੁਰਚੇ ਵੱਢ ਕੇ, ਨਾੜ ਵੱਢ ਕੇ ਜੀ। ਆਹ ਲੋ ਚੈੱਕ ਕਰੋ ਜੀ, ਏਦਾਂ ਡਿੱਗਦੇ ਨੇ ਦਾਣੇ ਵਿੱਚ ਟੈਂਕ 'ਚ। ਹੁਣ ਬਾਕੀ ਬਾਅਦ ਚ ਵਢਾਵਾਂਗੇ, ਅੱਜ ਇਹ ਵਢਾ ਲੈਂਦੇ ਆ ਜੀ, ਕਿਉਂਕਿ ਟਾਈਮ ਜਿਹੜਾ ਵਾਹਵਾ ਹੁੰਦਾ ਜਾਂਦਾ, ਹੋਰ 2 ਘੰਟਿਆਂ ਨੂੰ ਤਰੇਲ ਪੈਣੀ ਸ਼ੁਰੂ ਹੋ ਜਾਣੀ ਆ। ਵਾਓ, ਠੀਕ ਹੈ, ਖੁਸ਼ ਹੈ? ਜਾਣ ਦੋ, ਅੱਗੇ ਜਾਣ ਦੋ। ਲਓ ਜੀ, ਜੀਰੀ ਤੇ ਆਪਾਂ ਲਈ ਏ ਵਢਾ। ਆਹ ਲਓ ਜੀ, ਟਰਾਲੀ ਹੋ ਗਈ ਏ ਫੁੱਲ ਤੇ ਝਾੜ ਸੋਹਣਾ ਹੈ, ਪਰ ਅਸੀਂ ਮੰਡੀ ਕੀ ਪਹੁੰਚਣਾ ਸੀ ਛੇਤੀ, ਸਾਡੇ ਨਾਲ ਤਾਂ ਕਲੋਲ ਹੋ ਗਈ, ਆਪਣਾ ਟਾਇਰ ਹੀ ਪੈਂਚਰ ਹੋ ਗਿਆ ਟਰਾਲੀ ਦਾ। ਚੈੱਕ ਕਰੋ, ਇੱਧਰ ਦੇਖੋ, ਟਾਇਰ ਪੈਂਚਰ ਹੋ ਗਿਆ ਜੀ। ਲੈ ਵੀ ਵੜ ਗਿਆ ਥੱਲੇ। ਲੈ ਮੁੰਡਾ ਜੈਕ ਲਾਉਣ ਲੱਗਾ ਤੇ ਅਸੀਂ ਕੰਬਾਈਨ ਵਾਲੇ ਬਾਈ ਨੂੰ ਦੁਬਾਰੇ ਸੱਦਿਆ, ਉਹ ਆ ਰਹੇ ਨੇ। ਮੈਂ ਕਿਹਾ ਯਾਰ ਹਵਾ ਭਰ ਕੇ ਜਾਓ ਯਾਰ ਟੈਂਕ ਤੋਂ, ਜੇ ਭਰੀ ਗਏ ਬਾਬਾ ਸੁਣ ਲੇ। ਵੈਸੇ ਤੇ ਵਾਲ ਲੀਕ ਸੀਗਾ ਤੇ ਉਹ ਚੈੱਕ ਕਰ ਲਿਆ ਸੀ, ਉਹਦੀ ਸੈਟਿੰਗ ਕਰਤੀ। ਹੁਣ ਦੇਖੋ ਕੀ ਬਣਦਾ। ਸਾਡੇ ਨਾਲ ਤੇ ਅੱਜ ਜੱਗੋ ਤੇਰਵੀਂ ਬਣ ਗਈ ਸਾਰੀ। ਹੈਂ, ਮੈਂ ਤਾਂ ਆਖਿਆ ਵੇਲੇ ਸਿਰ ਲੰਘ ਜਾਂਗੇ ਮੰਡੀ। ਚਲੋ, ਕਿੰਨਾ ਕੁ ਟਾਈਮ ਲੱਗੇਗਾ ਬਾਈ ਇਹਨੂੰ ਹੁਣ? ਅੱਛਾ, ਚੱਲ ਠੀਕ ਹੈ। ਆਹ ਵੇਖੋ, ਇੱਧਰ ਲਾਇਆ ਹੋਇਆ ਆਪਾਂ ਜੈਕ ਤੇ ਚੱਕੀ ਜਾਂਦੇ ਆ। ਟਾਇਰ ਥੋੜ੍ਹਾ ਜਿਹਾ ਚਕੀਚੂਗਾ, ਫੇਰ ਹੀ ਹਵਾ ਭਰੀਚਣੀ ਹੈ। ਤੇ ਉੱਧਰੋਂ ਕੰਬਾਈਨ ਆ ਗਈ ਦੂਜੇ ਪਾਸੇ। ਲਓ ਜੀ, ਹੁਣ ਆਪਾਂ ਕੰਬਾਈਨ ਨਾਲ ਪਾਉਣ ਲੱਗੇ ਹਵਾ। ਉਹ ਖੜੀ ਕੰਬਾਈਨ ਤੇ ਲੈ ਵੀ ਪਾ ਰੱਬ ਦਾ ਨਾਂ ਲੈ ਕੇ ਬਾਬੇ ਦਾ। ਚੱਕ ਦੇ, ਚੱਕ ਦੇ, ਚੱਕ ਦੇ ਕੰਮ ਨੂੰ, ਪਾ ਪਾ, ਜਲਦੀ ਕਰ। ਇਹ ਕੱਸ ਦੇ ਉੱਪਰ ਬੀੜੀ।
ਹੇ ਪ੍ਰਭੂ।
ਹੇ ਪ੍ਰਭੂ, ਹੇ, ਮੇਰਾ ਗਮਛਾ ਵੀ ਖੁੱਲ੍ਹ ਗਿਆ, ਮੇਰਾ ਟਾਇਰ ਵੀ ਪੈਂਚਰ ਹੋ ਗਿਆ। ਬਿੰਦਰ, ਕਲੋਲ ਹੋ ਗਈ ਆਪਣੇ ਨਾਲ। ਚੱਲ ਬਸ ਬਹੁਤ ਹੈ, ਬਹੁਤ ਹੋਣੀ ਹੈ ਕਿ ਨਹੀਂ? ਵਿਖਾਈ ਉਰਾਂ। ਬਸ ਠੀਕ ਹੈ, ਠੀਕ ਹੈ, ਪਾ ਰੱਬ ਦਾ ਨਾਂ ਲੈ ਕੇ, ਬਚਾ ਕੇ, ਮੂੰਹ ਨੂੰ ਨਾ ਆਵੇ ਬੈਗ ਸਿੱਧੀ। ਚੱਲ ਆ।
ਵਾਹ ਗੁਰੂ।
ਹਜੇ ਕਿਹੜਾ ਖੋਲ੍ਹੀ ਉਹਨੇ?
ਨਾ, ਅਜੇ ਖੋਲ੍ਹੀ ਨਹੀਂ ਉਧਰ ਹਵਾ। ਖੁਲਾ ਵੀ ਮੁੰਡਿਆ ਜਾ ਕੇ। ਹਾਂ ਹਾਂ, ਫੇਰ ਹੀ ਬਣੇਗਾ ਪ੍ਰੈਸ਼ਰ। ਰੋਕ ਕੇ ਬਣੇਗਾ, ਨਾਲ ਦੀ ਨਾਲ ਬਣ ਜਾਂਦਾ। ਹਾਂ, ਚਾੜ੍ਹ ਲੈ, ਮੂੰਹ ਤੇ ਆਏਗੀ, ਵਾਪਸ ਨਹੀਂ ਦੇਣਾ।
ਚਾੜ ਯਾਰ।
ਉਹੀ ਤਾਂ ਗੱਲ ਹੈ, ਚੰਗੀ ਤਰ੍ਹਾਂ ਕਰਦੇ ਬਈ। ਵੇਖ ਲਓ ਵੀ ਸਾਡੇ ਨਾਲ ਕੀ ਬਣ ਗਿਆ ਅੱਜ ਇੱਥੇ। ਵਾਲ ਠੀਕ ਹੈ?
ਵਾਲ ਤਾਂ ਠੀਕ ਆ, ਕੋਈ ਪੈਂਚਰ ਲੱਗਦਾ।
ਲਓ ਜੀ, ਹਵਾ ਅਸੀਂ ਪਾ ਰਹੇ ਹਾਂ, ਦੇਖੋ ਕੀ ਬਣਦਾ। ਕੰਬਾਈਨ ਦਾ ਵਿਚਾਰਾ ਇਹ, ਪਹਿਲਾਂ ਮੈਂ ਕੰਬਾਈਨ ਵਾਲੇ ਚਾਚਾ ਜੀ ਦਾ ਧੰਨਵਾਦ ਜਿਹੜੇ ਆਏ ਨੇ, ਦੁਬਾਰਾ ਮੋੜ ਕੇ ਲੈ ਕੇ ਆਏ ਨੇ ਕੰਬਾਈਨ ਸਾਡੀ ਖਾਤਰ। Thank you ਚਾਚਾ ਜੀ, ਤੁਹਾਡਾ ਤੇ ਪਹਿਲਾਂ ਬਹੁਤ ਬਹੁਤ ਧੰਨਵਾਦ ਬਣਦਾ। ਆ ਚੱਕ ਦੋ ਕੰਮ ਨੂੰ ਹੁਣ, ਇਹ ਜਾ ਰਿਹਾ ਟਾਇਰ ਉੱਪਰ ਹਨਾ ਮਾੜਾ ਮਾੜਾ, ਦੇਖੋ ਕੀ ਬਣਦਾ।
ਵੱਜੀ ਛਿੱਕ ਜੀ।
ਹਾਂ, ਵੱਜੀ ਉਧਰ ਛਿੱਕ ਜੀ। ਲਓ ਜੀ, ਆਹ ਦੇਖੋ ਪੈਪ ਲਾਈ ਹੋਈ ਅਸੀਂ, ਫਿਰ ਉੱਪਰ ਲੱਗਿਆ ਹਵਾ। ਫਾਈਨਲੀ ਹਵਾ ਆਪਾਂ ਭਰ ਲਈ ਏ ਤੇ ਹੁਣ ਟਰਾਲੀ ਬੰਦ ਕਰ ਦੇ ਬਈ। ਟਰਾਲੀ ਆਪਣੀ ਹੁਣ ਮੰਡੀ ਜਾਂਦੀ ਹੋ ਗਈ ਏ। ਕਰ ਦੇ ਬੰਦ ਮਸ਼ੀਨ ਬਈ। ਟਰਾਲੀ ਆਪਣੀ ਹੋ ਗਈ ਮੰਡੀ ਜਾਂਦੀ। ਤੇ ਲਓ ਜੀ, ਤੁਹਾਨੂੰ ਵਿਖਾਤਾ ਆਪਾਂ, ਆਪਣੇ ਨਾਲ ਅੱਜ ਕਲੋਲ ਹੋ ਗਈ ਥੋੜ੍ਹੀ ਜਿਹੀ। ਚੱਲ ਵੀ ਹੁਣ ਮੰਡੀ ਤੋਂ ਪਹਿਲਾਂ ਸਾਹ ਨਾ ਲਈਂ, ਠੀਕ ਹੈ, ਨਿਕਲ ਜਾ। ਲਓ ਜੀ, ਆ ਜਾਂਦੀ ਹੈ ਟਰਾਲੀ ਮੰਡੀ ਵੱਲ ਨੂੰ ਤੇ ਮੰਡੀ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਹੈ, ਕੀ ਸਿਸਟਮ ਹੈ, ਤੁੱਲੇਗੀ ਅੱਜ ਕਿ ਨਹੀਂ ਜੀਰੀ, ਕੀ ਬਣਦਾ। ਮੰਡੀ ਪਹੁੰਚ ਗਏ ਆ ਜੀ ਆਪਾਂ ਤੇ ਜੀਰੀ ਆਪਣੀ ਚੈੱਕ ਹੋ ਗਈ ਹੈ, 16 ਮੋਇਸਚਰ ਆਇਆ ਜੀ ਜੀਰੀ ਦਾ। ਤੇ ਹੁਣ ਟਰਾਲੀ ਕਰਨ ਲੱਗੇ ਆ ਜੀ ਢੇਰੀ। ਤੇ ਆਹ ਮੰਡੀ ਦੇ ਵਿੱਚ ਦੇਖੋ ਤੁਸੀਂ, ਢੇਰੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸਾਡੇ ਕਿਸਾਨ ਭਰਾ, ਜ਼ਿਮੀਂਦਾਰ ਭਰਾ ਆਉਣੇ ਸ਼ੁਰੂ ਹੋ ਗਏ ਨੇ। ਤੇ ਦੇਖੋ ਆਪਣੀ ਕਦੋਂ ਤੁੱਲਦੀ ਹੈ। ਠੀਕ ਹੈ, ਵਿਹਲਾ ਕਰਤਾ ਤੈਨੂੰ ਵੇਲੇ ਸਿਰ। ਠੀਕ ਹੈ? ਹਾਂਜੀ, ਹਾਂਜੀ, ਠੀਕ ਹੈ। ਓਕੇ ਜੀ, ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ। ਧੰਨਵਾਦ।